ਦੋ ਹਜ਼ਾਰ ਚੌਵੀ ਦਾ ਅਵਾਰਡ ਆਹ ਸਾਲ ਦਾ ਬਾਦਲਾਂ ਦੇ ਹੀਰੋ ਜਥੇਦਾਰ ਨੂੰ ਮਿਲਦਾ। ਇਹ ਕਾਹਦਾ ਅਵਾਰਡ ਆ? ਝੂਠ ਬੋਲਣ ਦਾ, ਉਹ ਵੀ ਅਕਾਲ ਤਖਤ ਸਾਹਿਬ ਦੇ ਥੜੇ ਤੇ ਖੜ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਝੂਠ ਬੋਲਣ ਦਾ, ਕਿਉਂਕਿ ਬਾਦਲਾਂ ਦੀ ਧੋਖਾ ਧੜੀ ਫਿਲਮ ਦੇ ਵਿੱਚ ਇਹ ਮੇਨ ਹੀਰੋ ਸੀ। ਇਹ ਮੇਨ ਹੀਰੋ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਫਿਲਮ ਦੇ ਅੰਦਰ ਕੰਮ ਕੀਤਾ, ਪੰਥ ਨਾਲ ਧੋਖਾ ਕੀਤਾ। ਅੱਜ ਪੰਥ ਬੰਨਿਓ ਇਹਨੂੰ ਅਵਾਰਡ ਮਿਲ ਰਿਹਾ। ਕਾਹਦਾ ਮਿਲ ਰਿਹਾ? ਝੂਠ ਬੋਲਣ ਦਾ, ਬੇਈਮਾਨੀ ਕਰਨ ਦਾ, ਪੰਥ ਨਾਲ ਧੋਖਾ ਕਰਨ ਦਾ, ਬਾਦਲਾਂ ਦੇ ਨਾਲ ਦੋਸਤੀ ਕਰਨ ਦਾ, ਸਰਕਾਰਾਂ ਨਾਲ ਮਿਲ ਕੇ ਚੱਲਣ ਦਾ। ਇਹਨੇ ਅਕਾਲ ਤਖਤ ਸਾਹਿਬ ਦੇ ਥੜੇ ਤੇ ਖੜ ਕੇ ਕਿਹਾ ਕਿ ਮੇਰੀ ਕਿਸੇ ਵੀ ਸਰਕਾਰ ਦੇ ਬੰਦੇ ਨਾਲ ਗੱਲਬਾਤ ਨਹੀਂ, ਕੋਈ ਸਾਡੇ ਪੰਜਾਂ ਜਥੇਦਾਰਾਂ ਦੀ ਕੋਈ ਸਰਕਾਰ ਨਾਲ ਗੱਲਬਾਤ ਨਹੀਂ। ਜੇ ਇਹ ਪੰਥ ਦਾ ਜਥੇਦਾਰ ਹੁੰਦਾ ਤਾਂ ਇਹਨੇ ਪੰਥ ਤੋਂ ਸੇਕਣਾ ਸੀ ਬਾਦਲਾਂ ਨੂੰ, ਪਰ ਸੇਕਿਆ ਨਹੀਂ, ਛੋਟੀ ਜਿਹੀ ਸਜ਼ਾ ਸੁਣਾ ਦਿੱਤੀ, ਛੋਟੇ ਜਿਹੇ ਗੁਨਾਹ, ਮਾੜੇ ਮਾੜੇ ਗੁਨਾਹ ਕਰ ਦਿੱਤੇ ਪੰਜ, ਪਰ ਇਹਨਾਂ ਦੇ ਗੁਨਾਹ ਤਾਂ ਗਿਣੇ ਨਹੀਂ ਜਾ ਸਕਦੇ। ਪੰਜਾਬ ਪੁਲਿਸ ਨੇ ਪੰਜਾਬ ਦੇ ਨੌਜਵਾਨਾਂ ਨੂੰ ਘਰਾਂ ਚੋਂ ਦਵਲ ਦਵਲ ਕੇ ਮਾਰਿਆ, ਸੜਕਾਂ ਤੇ ਖਿੱਚ ਖਿੱਚ ਕੇ ਮਾਰਿਆ, ਬੀਬੀਆਂ ਨਾਲ ਬਲਾਤਕਾਰ ਕਰੇ। ਇਹ ਕਿਹਨਾਂ ਨੇ ਕਰਵਾਏ? ਬਾਦਲਾਂ ਨੇ। ਬਾਦਲਾਂ ਨੇ ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ ਜਿਨ੍ਹਾਂ ਨੇ ਡੇਢ ਲੱਖ ਬੱਚੇ ਦਾ ਕਤਲੇਆਮ ਕੀਤਾ। ਬਾਦਲਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ। ਕੋਈ ਛੋਟੇ-ਮੋਟੇ ਗੁਨਾਹ ਨਹੀਂ ਕੀਤੇ ਬਾਦਲਾਂ ਨੇ। ਬਾਦਲਾਂ ਨੇ ਮੱਸੇ ਰੰਗੜ ਤੋਂ, ਵਜ਼ੀਰ ਖਾਨ ਤੋਂ ਵੱਡੇ ਪਾਪ ਕੀਤੇ ਸੀ। ਬਾਦਲਾਂ ਦੀ ਸਜ਼ਾ ਇਹ ਨਹੀਂ ਸੀ, ਪਰ ਇਹ ਸਰਕਾਰਾਂ ਨਾਲ ਮਿਲ ਗਏ, ਪੰਥ ਨਾਲ ਧੋਖਾ ਕਰ ਗਏ। ਅਕਾਲ ਤਖਤ ਸਾਹਿਬ ਦੇ ਥੜੇ ਤੇ ਖੜ ਕੇ ਇਹਨਾਂ ਨੇ ਝੂਠ ਬੋਲਿਆ, ਜੋ ਕਿ ਕੋਈ ਜਥੇਦਾਰ ਅੱਜ ਤੱਕ ਇਹਨਾਂ ਵਾਂਗੂ ਨਹੀਂ ਝੂਠ ਬੋਲਿਆ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਝੂਠ ਬੋਲਿਆ। ਰਘਬੀਰ ਗੰਗੂ ਬਾਦਲਾਂ ਦੇ ਜਥੇਦਾਰ ਨੇ, ਕਿਉਂਕਿ ਗੰਗੂ ਦਾ ਖਿਤਾਬ ਇਹਨੂੰ ਮਿਲਦਾ, ਝੂਠ ਬੋਲਣ, ਬੇਈਮਾਨੀ, ਪੰਥ ਨਾਲ ਧੋਖਾਧੜੀ ਦਾ ਖਿਤਾਬ ਇਹਨੂੰ ਮਿਲਦਾ, ਪਰ ਇਹ ਬਾਦਲਾਂ ਦਾ ਹੀਰੋ ਆ ਦੋ ਹਜ਼ਾਰ ਚੌਵੀ ਦਾ, ਪੰਥ ਦਾ ਦੁਸ਼ਮਣ ਆ ਦੋ ਹਜ਼ਾਰ ਚੌਵੀ ਦਾ, ਪੰਥ ਨਾਲ ਧੋਖਾਧੜੀ ਕੀਤੀ ਦੋ ਹਜ਼ਾਰ ਚੌਵੀ ਚ ਇਹ ਰਘਵੀਰ ਗੰਗੂ ਜਥੇਦਾਰ ਨੇ। ਪੂਰੀ ਗੰਗੂ ਵਾਲੀ ਡਿਊਟੀ ਇਹਨੇ ਕੀਤੀ ਆ। ਗੰਗੂ ਨੇ ਵੀ ਆ ਬਾਰ੍ਹਵੇਂ ਮਹੀਨੇ ਬੱਚਿਆਂ ਨੂੰ ਨੀਹਾਂ 'ਚ ਚਿਣਾਇਆ ਸੀ, ਇਸ ਨੇ ਵੀ ਉਹੀ ਕੰਮ ਕੀਤਾ। ਡੇਢ ਲੱਖ ਬੱਚੇ ਦਾ ਕਤਲੇਆਮ ਕਰਵਾਉਣ ਵਾਲੇ ਬਾਦਲਾਂ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲੇ ਬਾਦਲਾਂ ਨੂੰ ਛੋਟੀ ਜਿਹੀ ਸਜ਼ਾ ਲਾ ਕੇ ਸਾਰੇ ਲਾਣੇ ਨੂੰ ਆਜ਼ਾਦ ਕਰ ਦਿੱਤਾ, ਪਰ ਪੰਥ ਨੇ ਆਜ਼ਾਦ ਨਹੀਂ ਕੀਤਾ। ਇਹ ਹੁਣ ਕਿਸ ਤਰੀਕੇ ਨਾਲ ਝੂਠ ਬੋਲਦਾ, ਤੁਸੀਂ ਆਪ ਹੀ ਸੁਣ ਲਵੋ।
ਇਸ ਕਾਰਵਾਈ ਨੂੰ ਲੈ ਕੇ ਗੁਰੂ ਦੀ ਹਜ਼ੂਰੀ ਵਿੱਚ ਐਸੇ ਪੰਜ ਸਿੰਘ ਸਾਹਿਬਾਨ ਖਲੋ ਕੇ ਆਪ ਜੀ ਦੇ ਨਾਲ ਇਹ ਬਚਨ ਕਰ ਰਹੇ ਹਾਂ, ਪਰ ਅੱਜ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਗੁਰੂ ਦੀ ਹਜ਼ੂਰੀ ਵਿੱਚ ਕਿ ਕਿਸੇ ਵੀ ਰਾਜਸੀ ਪਾਰਟੀ ਦੇ ਛੋਟੇ ਤੋਂ ਲੈ ਕੇ ਵੱਡੇ ਲੀਡਰ ਤੱਕ ਕਿਸੇ ਪ੍ਰਕਾਰ ਦਾ ਕੋਈ ਦਬਾਅ, ਕਿਸੇ ਪ੍ਰਕਾਰ ਦਾ ਕੋਈ ਟੈਲੀਫੋਨ ਜਾਂ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਸਲਾਹ ਹੈ, ਉਹ ਸਾਡੇ ਨਾਲ ਬਿਲਕੁਲ ਨਹੀਂ ਕੀਤੀ ਗਈ। ਸੋ ਅੱਜ ਜੋ ਪਿਛਲੇ ਸਮੇਂ ਇਹ ਗਲਤੀਆਂ ਹੋਈਆਂ, ਇਹ ਗੁਨਾਹ ਹੋਏ, ਉਹਨਾਂ ਗੁਨਾਹਾਂ ਦਾ ਲੇਖਾ ਜੋਖਾ ਅੱਜ ਸਮੁੱਚੇ ਖਾਲਸਾ ਪੰਥ ਦੇ ਸਾਹਮਣੇ ਕੀਤਾ ਜਾਣਾ ਹੈ, ਕਿਉਂਕਿ ਇਹਨਾਂ ਅਹੁਦਿਆਂ ਤੇ ਬੈਠੇ ਹੋਏ ਉਹਨਾਂ ਜਥੇਦਾਰਾਂ ਨੇ ਕੁਝ ਕੰਮ ਹੀ ਐਸੇ ਕੀਤੇ ਕਿ ਸਾਡੀਆਂ ਇਹ ਪਦਵੀਆਂ ਸ਼ੱਕੀ ਹੋ ਗਈਆਂ ਔਰ ਸ਼ੱਕ ਕਰਨਾ ਵੀ ਸੰਗਤ ਦਾ ਇੱਕ ਸੁਭਾਅ ਬਣ ਗਿਆ।
ਅਕਾਲ ਤਖਤ ਸਾਹਿਬ ਨਾਲ ਇਹਨੇ ਮੁਕਾਬਲਾ ਕੀਤਾ, ਸੱਚ ਨਾਲ ਮੁਕਾਬਲਾ ਕੀਤਾ, ਵਧੀਆ ਤਰੀਕੇ ਦੇ ਨਾਲ ਝੂਠ ਬੋਲ ਕੇ ਕਹਿੰਦਾ ਮੇਰੀ ਕੋਈ ਗੱਲਬਾਤ ਨਹੀਂ ਸਰਕਾਰਾਂ ਦੇ ਨਾਲ। ਜੇ ਸਰਕਾਰਾਂ ਦੇ ਨਾਲ ਤੇਰੀ ਜਥੇਦਾਰਾ ਕੋਈ ਗੱਲਬਾਤ ਨਹੀਂ ਸੀ ਤਾਂ ਫਿਰ ਪੰਥ ਦੇ ਫੈਸਲੇ ਲੈਂਦਾ ਨਾ। ਇਹਨਾਂ ਨੇ ਕਿੱਡੇ ਗੁਨਾਹ ਕੀਤੇ ਨੇ, ਤੈਂ ਤਾਂ ਗਿਣਤੇ ਪੰਜ ਪੰਜ ਗੁਨਾਹ ਗਿਣਤੇ, ਪਰ ਗੁਨਾਹ ਤਾਂ ਇਹਨਾਂ ਦੇ ਗਿਣੇ ਨਹੀਂ ਜਾ ਰਹੇ ਬਾਦਲਾਂ ਦੇ। ਇੰਨੇ ਗੁਨਾਹ, ਇੰਨੇ ਜ਼ੁਲਮ, ਇੰਨੇ ਪਾਪ ਕੀਤੇ ਨੇ, ਉਹ ਮਾਫ ਨਹੀਂ ਕੀਤੇ ਜਾ ਸਕਦੇ। ਜੇ ਤਾਂ ਅੱਜ ਤੂੰ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਸਦਾ ਲਈ ਪੰਥ ਤੋਂ ਸੇਕਦਾ, ਫੇਰ ਤਾਂ ਅਸੀਂ ਕਹਿੰਦੇ ਕਿ ਤੇਰੀ ਸਰਕਾਰਾਂ ਨਾਲ ਕੋਈ ਗੱਲਬਾਤ ਨਹੀਂ ਸੀ, ਤੂੰ ਵਾਕਈ ਪੰਥ ਦਾ ਸੀ, ਤੂੰ ਵਾਕਈ ਜਥੇਦਾਰ ਸੀ, ਪਰ ਨਹੀਂ, ਇਹ ਨਹੀਂ ਹੋਇਆ। ਤੂੰ ਪੰਥ ਨਾਲ ਧੋਖਾ ਕੀਤਾ, ਤੈਂ ਪ੍ਰਮਾਤਮਾ ਨਾਲ, ਅਕਾਲ ਪੁਰਖ ਨਾਲ ਧੋਖਾ ਕੀਤਾ, ਤੈਂ ਅਕਾਲ ਤਖਤ ਦੇ ਨਾਲ ਮੁਕਾਬਲਾ ਕੀਤਾ, ਝੂਠ ਦਾ ਮੁਕਾਬਲਾ ਸੱਚ ਨਾਲ ਕਰਾਇਆ। ਜਿਸ ਨੇ ਵੀ ਅਕਾਲ ਤਖਤ ਸਾਹਿਬ ਦੇ ਨਾਲ ਮੁਕਾਬਲਾ ਕੀਤਾ, ਉਹਦੀ ਰਾਖ ਹੋ ਗਈ ਆ, ਉਹ ਖਤਮ ਹੋ ਗਿਆ, ਸਦਾ ਲਈ ਉਹਨੂੰ ਜੁੱਤੀਆਂ ਪੈਂਦੀਆਂ ਰਹੀਆਂ ਨੇ ਪੰਥ ਬੰਨਿਓ। ਤੇਰੇ ਵੀ ਸਦਾ ਹੀ ਜੁੱਤੀਆਂ ਪੈਂਦੀਆਂ ਰਹਿਣਗੀਆਂ ਪੰਥ ਬੰਨਿਓ। ਤੈਨੂੰ ਲਾਹਣਤਾਂ ਦੇ ਅਵਾਰਡ ਦੇ ਨਾਲ ਤੇਰਾ ਹਮੇਸ਼ਾ ਸਵਾਗਤ ਕੀਤਾ ਜਾਊਗਾ, ਜਿੱਦਾਂ ਮੱਸੇ ਰੰਗੜ ਦਾ, ਅਬਦਾਲੀ ਦਾ, ਵਜ਼ੀਰ ਖਾਨ ਦਾ ਨਾਂ ਆਉਂਦਾ ਨਾ ਇਤਿਹਾਸ ਦੇ ਵਿੱਚ, ਬਾਦਲਾਂ ਦੇ ਆ ਜਥੇਦਾਰਾ, ਬਾਦਲਾਂ ਦੇ ਆ ਹੀਰੋ ਆ, ਪੰਥ ਦੇ ਆ ਦੁਸ਼ਮਣ ਆ, ਤੇਰਾ ਉਹ ਵਜ਼ੀਰ ਖਾਨ ਵਾਲੀ ਲਿਸਟ ਦੇ ਵਿੱਚ, ਮੱਸੇ ਰੰਗੜ ਵਾਲੀ ਲਿਸਟ ਦੇ ਵਿੱਚ ਨਾਂ ਪੰਥ ਨੇ ਲਿਖ ਦਿੱਤਾ, ਕਿਉਂਕਿ ਤੈਂ ਅਕਾਲ ਪੁਰਖ ਨਾਲ, ਅਕਾਲ ਤਖਤ ਸਾਹਿਬ ਨਾਲ ਮੁਕਾਬਲਾ, ਅਕਾਲ ਤਖਤ ਸਾਹਿਬ ਦੇ ਥੜੇ ਤੇ ਖੜ ਕੇ ਤੈਂ ਝੂਠ ਬੋਲਿਆ। ਤੇਰਾ ਵੀ ਨਾਸ ਹੋਊਗਾ ਬਾਦਲਾਂ ਦੇ ਆ ਜਥੇਦਾਰਾ ਤੇ ਬਾਦਲਾਂ ਦੇ ਲਾਣੇ ਦਾ ਵੀ ਨਾਸ ਹੋਊਗਾ, ਕਿਉਂਕਿ ਤੁਸੀਂ ਸਭ ਨੇ ਰਲ ਕੇ ਇਹ ਇੱਕ ਫਿਲਮ ਚਲਾਈ ਪੰਥ ਨਾਲ ਧੋਖਾ ਧੜੀ ਦੀ। ਇਹ ਫਿਲਮ ਤੇ ਤੁਸੀਂ ਅੱਜ ਤਾਂ ਹੀਰੋ ਬਣ ਗਏ, ਆਉਣ ਵਾਲੇ ਸਮਿਆਂ 'ਚ ਤੁਹਾਡਾ ਵੀ ਨਾਸ ਹੋਊਗਾ।
ਮਹੰਤਾਂ ਦਾ ਕਬਜ਼ਾ ਹੋ ਗਿਆ। ਅਸੀਂ ਕਿਰਪਾਨਾਂ ਪਾਈ ਫਿਰਦੇ ਆ, ਬਾਣੇ ਪਾਈ ਫਿਰਦੇ ਆ, ਇਹਨਾਂ ਨੂੰ ਲਾਹ ਦੋ।
ਧਰਮ ਆਜ਼ਾਦ ਕਰਾਓ, ਅਕਾਲ ਤਖਤ ਸਾਹਿਬ ਤੇ ਇਕੱਠ ਕਰੋ ਉੱਥੇ, ਉਹ ਰਾਜ ਲਓ ਉੱਥੇ, ਜਿਹੜਾ ਅਕਾਲੀ ਫੂਲਾ ਸਿੰਘ ਬੈਠਾ ਸੀਗਾ ਉਹਨੂੰ ਬਿਠਾਓ।